ਹਾਂਜੀ ਦੋਸਤੋ, ਸਵਾਗਤ ਆ ਤੁਹਾਡਾ Sidhu Dairy Farm Kalala ਦੇ ਵਿੱਚ। ਦੋਸਤੋ, ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਦੋਸਤੋ, ਜਿਹੜੇ ਮੇਰੇ ਵੀਰ ਦੇ ਕੋਈ ਹੋਰ ਕੋਈ ਐਚ ਐਫ ਵਹਿੜਾਂ ਚੋਂ ਕੋਈ ਨਗ ਪਸੰਦ ਆ ਜਾਂ ਕੋਈ ਵੀ ਸਿੰਗਲ ਨਗ ਦੀ ਜਾਣਕਾਰੀ ਲੈਣੀ ਆ, ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਦੋਸਤੋ, ਅੱਜ ਤੁਹਾਨੂੰ ਆਪਾਂ ਇੱਕ ਜਰਸੀ ਵਹਿੜ ਦੂਜਾ ਸੂਆ ਦੀ ਪ੍ਰੋਪਰ ਡਿਟੇਲ ਦਵਾਂਗੇ। ਹਾਂਜੀ ਦੋਸਤੋ, ਜਿਹੜੀ ਇਹ ਸਕਰੀਨ ਤੇ ਤੁਸੀਂ ਆਪਣੀ ਦੇਖ ਰਹੇ ਹੋ ਜਰਸੀ ਵਹਿੜ, ਪੰਜਾਬ ਵਾਲੀ ਜਰਸੀ ਆ ਦੋਸਤੋ, ਇਹਦੀ ਤੁਹਾਨੂੰ ਪ੍ਰੋਪਰ ਡਿਟੇਲ ਦਵਾਂਗੇ। ਦੋਸਤੋ, ਦੂਜਾ ਸੂਆ ਸੂਈ ਹੋਈ ਆ, ਸੂਈ ਨੂੰ ਅੱਜ ਚਾਰ ਦਿਨ ਹੋ ਗਏ ਦੋਸਤੋ, ਤੇ ਸੋਲਾਂ ਕਿਲੋ ਬੋਲਾ ਇਹਦੇ ਲੀਟਰ ਵਾਲਾ ਦੋਸਤੋ ਰੈਡੀ ਆ। ਦੋਸਤੋ, ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਹੀ ਬਰੀਡ ਬਰੀਡ ਲਾਇਕ ਬੱਸੀ ਆ ਦੋਸਤੋ। ਥਣ ਲੇਵਾ ਚੈੱਕ ਕਰ ਸਕਦੇ ਹੋ ਦੋਸਤੋ ਨੇੜ ਤੋਂ, ਕੱਲਾ ਕੱਲਾ ਨਿਖੜਵਾ ਪੀੜ੍ਹੀ ਦੇ ਪਾਵੇ ਟਾਈਪ ਥਣ ਲੱਗਿਆ ਦੋਸਤੋ। ਥੋੜੀ ਕੈਮਰੇ ਨੂੰ ਪੇ ਕਰਦੀ ਆ ਦੋਸਤੋ। ਦੂਸਰੀ ਸਾਈਡ ਤੋਂ ਵੀ ਚੈੱਕ ਕਰਾ ਦੇਣਾ ਦੋਸਤੋ। ਆ ਪਿੱਛੇ ਹਟਮਾ ਟਾਇਟ ਹਵਾਨਾ ਦੋਸਤੋ। ਆ ਦੂਸਰੀ ਸਾਈਡ ਤੋਂ ਦੋਸਤੋ ਚੈੱਕ ਕਰ ਸਕਦੇ ਹੋ। ਦੋਸਤੋ, ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਹਾਂਜੀ ਦੋਸਤੋ, ਦੂਜਾ ਸੂਆ ਸੂਈ ਆ, ਪਿੱਛੇ ਇਹਦੇ ਬੱਸਾ ਦੋਸਤੋ, ਚਾਰ ਦਿਨ ਹੋ ਗਏ ਸੂਈ ਨੂੰ ਜੀ, ਸੋਲਾਂ ਕਿਲੋ ਲੀਟਰ ਵਾਲਾ ਬੋਲਾ ਰੈਡੀ ਆ ਜੀ, ਵੀਹ ਤੋਂ ਪਲੱਸ ਉਮੀਦ ਕਰਦੇ ਆ ਦੋਸਤੋ ਇਸ ਤੋਂ। ਹਾਂਜੀ ਦੋਸਤੋ, ਆ ਦੇਖ ਸਕਦੇ ਹੋ ਆਪਾਂ ਤੋਰ ਕੇ ਦਿਖਾ ਰਹੇ ਹਾਂ ਵੈੜ ਨੂੰ। ਉੱਚੇ ਲੰਮੇ ਵੱਡੇ ਕੱਦ ਕਾਠ ਦੀ ਜਰਸੀ ਆ ਦੋਸਤੋ। ਆ ਹਵਾਨਾ ਤੁਸੀਂ ਚੈੱਕ ਕਰ ਸਕਦੇ ਹੋ ਦੋਸਤੋ। ਦੋਸਤੋ, ਹਵਾਨੇ ਦੀ ਜੱਜਮੈਂਟ ਉਸ ਹਿਸਾਬ ਨਾਲ ਕਰਿਓ। ਵੀਡੀਓ ਬਣਾਉਣ ਦਾ ਟਾਈਮ ਇੱਕ ਵੱਜ ਕੇ ਪੈਂਤੀ ਮਿੰਟ ਦਾ ਦੋਸਤੋ। ਹਜੇ ਸ਼ਾਮ ਦੀ ਚਵਾਈ 'ਚ ਦੋਸਤੋ ਚਾਰ ਤੋਂ ਪੰਜ ਘੰਟੇ ਬਾਕੀ ਨੇ ਦੋਸਤੋ। ਲੈ ਚਲੋ ਜੀ, ਦੇਖ ਸਕਦੇ ਹੋ ਦੋਸਤੋ, ਉੱਚੇ ਲੰਮੇ ਵੱਡੇ ਕੱਦ ਕਾਠ ਦੀ ਪੰਜਾਬ ਵਾਲੀ ਜਰਸੀ ਆ ਦੋਸਤੋ, ਬਰੀਡਿੰਗ ਲਾਇਕ ਵੱਛੀ ਆ ਦੋਸਤੋ। ਦੇਖ ਸਕਦੇ ਹੋ ਦੋਸਤੋ, ਆ ਟਾਈਮ ਦੋਸਤੋ ਵੀਡੀਓ ਬਣਾਉਣ ਦਾ ਦੇਖ ਸਕਦੇ ਹੋ ਤੁਸੀਂ, ਦੋ ਵਜੇ ਦਾ ਟਾਈਮ ਆ ਦੋਸਤੋ, ਤੇ ਸ਼ਾਮ ਤੱਕ ਹਵਾਨਾ ਪੂਰਾ ਭਰ ਲੈਂਦੀ ਆ ਦੁੱਧ ਨਾਲ ਦੋਸਤੋ ਇਹ। ਇਸ ਤੋਂ ਇਲਾਵਾ ਦੋਸਤੋ ਕਿਸੇ ਵੀ ਹੋਰ ਜਰਸੀ ਵਹਿੜ ਬਾਰੇ ਜਾਂ ਕਿਸੇ ਐਚ ਐਫ ਵਹਿੜ ਬਾਰੇ ਕਿਸੇ ਵੀ ਮੇਰੇ ਵੀਰ ਨੂੰ ਜਾਣਕਾਰੀ ਚਾਹੀਦੀ ਆ, ਖਰੀਦਣਾ ਚਾਹੁੰਦਾ, ਉਹ ਆਪਣੇ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। Sidhu Dairy Farm Kalala ਦੋਸਤੋ, ਚੁਰਾਨਵੇਂ ਸੱਤ ਸੌ ਬਿਆਸੀ ਤਰੇਹਠ ਨੌ ਸੌ ਸੋਲਾਂ, ਅਠਾਨਵੇਂ ਸੱਤ ਸੌ ਚੁਰਾਸੀ ਅਠਤਾਲੀ ਦੋ ਸੌ ਚੌਂਹਠ ਦੋਸਤੋ। ਆਪਣੀਆਂ ਸਾਰੀਆਂ ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।